ਤੋਂ ਸ਼ੇਅਰ ਮਾਰਕੀਟ ਦੇ ਵਿੱਚ ਹਥੌੜਾ ਜਿਹੜਾ ਬਣਦਾ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਅਤੇ ਇਹਨੂੰ ਹਥੌੜੇ ਦੀ ਬੋਡੀ ਕਹਿੰਦੇ ਆ। ਇਹਨੂੰ ਕੀ ਕਹਿੰਦੇ ਆ? ਬੋਡੀ, ਠੀਕ ਆ, BODY, body ਕਹਿੰਦੇ ਆ, ਹੈ ਨਾ, ਹਥੌੜੇ ਦੀ ਇਹਨੂੰ, ਜਿਹੜੀ ਲੋਹੇ ਦੀ ਹੁੰਦੀ ਹੈ। ਆਪਣੇ ਘਰਾਂ 'ਚ ਵਰਤਦੇ ਆ ਨਾ ਆਪਾਂ ਹਥੌੜਾ, ਲੋਹੇ ਦੀ ਜਿਹੜੀ ਹੁੰਦੀ ਹੈ ਚੀਜ਼, ਅਤੇ ਉਹਨੂੰ ਬੋਡੀ ਕਹਿੰਦੇ ਆ। ਅਤੇ ਲੋਹੇ ਨੂੰ ਜਿਹੜਾ ਮੁੱਠਾ ਲੱਗਿਆ ਹੁੰਦਾ, ਉਹ ਲੱਕੜ ਦਾ ਲੱਗਿਆ ਹੁੰਦਾ, ਹੈ ਨਾ। ਇਹਨੂੰ ਆਪਾਂ ਮੁੱਠਾ ਕਵਾਂਗੇ। ਜਿਹੜੀ ਬੋਡੀ ਆ, ਆਹ ਬੋਡੀ ਆ, ਲੋਹੇ ਦਾ ਭਾਗ ਆ ਹਥੌੜੇ ਦਾ, ਇਹ ਲੋਹੇ ਦਾ, ਅਤੇ ਇਹ ਤੋਂ 3 ਗੁਣਾ ਇਹਦਾ ਮੁੱਠਾ ਹੋਣਾ ਚਾਹੀਦਾ, ਠੀਕ ਆ। ਠੇਠ ਪੰਜਾਬੀ ਦੀ ਆਪਾਂ ਗੱਲ ਕਰ ਰਹੇ ਹਾਂ, ਠੇਠ ਪੰਜਾਬੀ 'ਚ ਤੁਹਾਨੂੰ ਦੱਸਾਂਗੇ। ਸ਼ੇਅਰ ਮਾਰਕੀਟ ਦੇ ਵਿੱਚ ਹਥੌੜਾ ਬਣਦਾ, ਇਹ ਹਰੇ ਰੰਗ ਦਾ ਵੀ ਬਣ ਸਕਦਾ ਅਤੇ ਲਾਲ ਰੰਗ ਦਾ ਵੀ ਬਣ ਸਕਦਾ। ਜਿਵੇਂ ਜਿਵੇਂ ਤੁਸੀਂ ਮੇਰੀਆਂ ਕਲਾਸਾਂ ਦੇਖੋਗੇ, ਆਪਾਂ ਤੁਹਾਨੂੰ ਦੱਸਾਂਗੇ ਜੇ ਲਾਲ ਰੰਗ ਦਾ ਬਣਿਆ ਤਾਂ ਇਹ ਕਿਵੇਂ ਕੰਮ ਕਰਦਾ, ਜੇ ਹਰੇ ਰੰਗ ਦਾ ਬਣਿਆ ਇਹ ਕਿਵੇਂ ਕੰਮ ਕਰਦਾ, ਜੇ ਮਾਰਕੀਟ ਥੱਲੇ ਆ ਰਹੀ ਹੈ, ਕ੍ਰੈਸ਼ ਹੋ ਰਹੀ ਹੈ, ਠੀਕ ਆ, ਅਤੇ ਫਿਰ ਇਹ ਕਿਵੇਂ ਕੰਮ ਕਰਦਾ। ਹੁਣ ਆਪਾਂ ਦੱਸਦੇ ਹਾਂ, ਆਹ ਜਿਹੜਾ ਹਥੌੜਾ ਤੁਸੀਂ ਦੇਖ ਰਹੇ ਹੋ, ਹਥੌੜੇ ਦੇ ਚਾਰ ਭਾਗ ਹੁੰਦੇ ਆ। ਇੱਕ ਤਾਂ ਹਥੌੜੇ ਦਾ ਹਾਈ ਹੁੰਦਾ, ਇਹਨੂੰ ਕਹਿੰਦੇ ਲੋ, ਆਹ ਲੋ, ਠੀਕ ਆ, ਲੋ ਭਾਗ, ਆਹ ਉੱਪਰਲਾ ਭਾਗ, ਠੀਕ ਆ। ਇੱਥੋਂ ਹਥੌੜਾ ਓਪਨ ਹੁੰਦਾ। ਹਥੌੜਾ ਜਦੋਂ ਬਣਨਾ ਸ਼ੁਰੂ ਹੁੰਦਾ, ਕਿੱਥੋਂ ਓਪਨ ਹੁੰਦਾ? ਇੱਥੋਂ। ਅਤੇ ਕਲੋਜ਼ ਕਿੱਥੇ ਹੁੰਦਾ? ਇੱਥੇ। ਬੰਦ ਇੱਥੇ ਹੋ ਜਾਂਦਾ। ਦੁਬਾਰਾ ਤੁਹਾਨੂੰ ਫੇਰ ਦੱਸਣ ਲੱਗਿਆ, ਜਦੋਂ ਮਾਰਕੀਟ ਦੇ ਵਿੱਚ ਹਥੌੜਾ ਬਣਦਾ, ਤੁਸੀਂ ਦੇਖ ਲਿਆ, ਆਹ ਹਿੱਸਾ ਜਿਹੜਾ ਇਹ ਲੋਹੇ ਦਾ ਅਤੇ ਹਥੌੜੇ ਨੂੰ ਮੁੱਠਾ ਲੱਗਿਆ ਹੋਇਆ ਲੱਕੜ ਦਾ। ਹਥੌੜੇ ਦਾ ਜਿਹੜਾ ਮੁੱਠਾ ਇਹ 3 ਗੁਣਾ ਵੱਡਾ ਹੋਣਾ ਚਾਹੀਦਾ ਇਹਦੇ ਨਾਲੋਂ। ਸਮਝ ਲੱਗ ਗਈ? ਹੁਣ ਆਪਾਂ ਗੱਲ ਕਰਦੇ ਹਾਂ, ਇਹਨੂੰ ਬੋਡੀ ਕਹਿ ਦਿੰਦੇ ਆ, ਲੋਹੇ ਵਾਲਾ ਭਾਗ ਹੈ ਨਾ ਜਿਹੜਾ, ਇਹਨੂੰ ਬੋਡੀ ਕਹਿੰਦੇ ਆ। ਹਥੌੜਾ ਓਪਨ ਇੱਥੋਂ ਬਣਨਾ ਸ਼ੁਰੂ ਹੁੰਦਾ, ਠੀਕ ਆ, ਅਤੇ ਇੱਥੇ ਤੱਕ ਲੋਅ ਲਾਉਂਦਾ, ਨੀਚੇ ਆਉਂਦਾ ਇਹ, ਇੱਥੇ ਹਾਈ ਲਾ ਕੇ ਅਤੇ ਇੱਥੇ ਹੀ ਕਲੋਜ਼ ਹੋ ਜਾਂਦਾ ਹਥੌੜਾ। ਇਹਨਾਂ ਤੋਂ ਜਦੋਂ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਨਾ, ਤੁਹਾਨੂੰ ਇਹ ਨਿੱਕੀਆਂ ਨਿੱਕੀਆਂ ਬਰੀਕੀਆਂ ਦਾ ਪਤਾ ਹੋਣਾ ਚਾਹੀਦਾ ਵੀ ਹਥੌੜੇ ਦਾ ਉੱਪਰਲਾ ਭਾਗ ਕਿਹੜਾ, ਥੱਲੜਾ ਭਾਗ ਕਿਹੜਾ, ਬਣਨਾ ਕਿੱਥੋਂ ਸ਼ੁਰੂ ਹੋਇਆ ਹਥੌੜਾ ਅਤੇ ਕਲੋਜ਼ ਕਿੱਥੇ ਹੋ ਗਿਆ। ਇਹਨਾਂ ਚਾਰ ਗੱਲਾਂ ਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ, ਫਿਰ ਆਪਾਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰ ਸਕਦੇ ਹਾਂ, ਠੀਕ ਆ। ਅਤੇ ਮੈਂ ਤੁਹਾਨੂੰ ਠੇਠ ਪੰਜਾਬੀ ਦੇ ਵਿੱਚ ਦੱਸ ਰਿਹਾ ਸਾਰੀਆਂ ਚੀਜ਼ਾਂ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।